ਸਰ, ਆਪਣੇ ਕੋਲੇ ਕੋਈ ਵੀ ਆਈਟਮ ਤੁਸੀਂ ਫਰਨੀਚਰ ਦੀ, ਜਿਵੇਂ ਬੈੱਡ ਹੋ ਗਿਆ, ਅਲਮੀਰਾ ਹੋ ਗਈ, ਪ੍ਰੈਸ ਟੇਬਲ ਹੋ ਗਿਆ, ਸੈਂਟਰ ਟੇਬਲ ਹੋ ਗਿਆ, ਜਾਂ ਕੋਈ ਕਾਊਂਟਰ ਹੋ ਗਿਆ ਕਿਸੇ ਵੀ ਤਰ੍ਹਾਂ ਦਾ, ਹਾਂ, ਸੋਫਾ ਹੋ ਗਿਆ, ਕੋਈ ਦੁਕਾਨ ਦੀ ਕੋਈ ਫਿਟਿੰਗ ਹੋ ਗਈ, ਕੋਈ ਕਿਚਨ ਦਾ ਕਪਬੋਰਡ ਹੋ ਗਏ, LCD panel, ਜੋ ਵੀ ਫਰਨੀਚਰ ਬਣਦਾ ਜੀ ਆਪਾਂ ਬਣਾ ਕੇ ਦਿੰਦੇ ਹਾਂ।
ਹਾਂਜੀ ਜੀ, ਸੋਫਾ ਹੋ ਗਿਆ ਜੀ, ਹਾਂਜੀ, ਸਾਰਾ ਸਾਰਾ ਬਣਾ ਕੇ ਦਿੰਦੇ ਹੋ।
ਹਾਂਜੀ, ਟੋਟਲੀ ਬਣਾਉਣੇ ਆ। ਜੋ ਵੀ ਬਣਵਾ ਸਕਦਾ, ਫੋਟੋ ਦੇ ਕੇ ਵੀ ਬਣਵਾ ਸਕਦਾ, ਆਪਾਂ ਨੂੰ ਜਿਹੋ ਜਿਹੀ ਫੋਟੋ ਦੇ ਦੂਗਾ, ਆਪਾਂ ਉਹੋ ਜਿਹੀ ਫਰਨੀਚਰ ਉਹਨੂੰ ਬਣਾ ਕੇ ਦੇ ਦਿਆਂਗੇ ਜੀ।
ਓਕੇ, ਇਹ ਫਰਨੀਚਰ ਤੋਂ ਇਲਾਵਾ ਤੁਹਾਡੇ ਕੋਲ ਹੋਰ ਵੀ ਕੁਝ ਘਰ ਦੇ ਵਾਸਤੇ?
ਹਾਂਜੀ, ਉਸ ਤੋਂ ਬਾਅਦ ਆਪਣੇ ਕੋਲੇ 99 ਸਟੋਰ ਹੈ ਜੀ ਆਪਣਾ ਨਾਲ ਹੀ, ਉਹਦੇ ਵਿੱਚ ਘਰ ਦੀਆਂ ਸਾਰੀਆਂ ਲੋੜ ਦੀਆਂ ਚੀਜ਼ਾਂ ਮਿਲਦੀਆਂ ਨੇ, ਘਰ ਦੀ ਵਰਤੋਂ ਵਾਲੀਆਂ।
ਜੀ, ਹਾਂਜੀ ਜੀ, ਹਾਂਜੀ,
ਉਹ ਵੀ ਆਪਣਾ ਨਾਲ ਹੀ ਆ, ਉਹ ਤੁਹਾਨੂੰ ਦਿਖਾ ਦਿੰਦੇ ਆਪਾਂ।
ਠੀਕ ਹੈ
ਕੁੜੀਆਂ ਦੇ ਵਿਆਹਾਂ ਵਾਸਤੇ ਵੀ ਆਪਣੇ ਕੋਲੇ ਬਹੁਤ ਵਧੀਆ ਸਕੀਮ ਰੱਖੀ ਹੋਈ ਆ।
ਜੀ,
ਉਹਨਾਂ ਵਾਸਤੇ ਆਪਾਂ ਮਤਲਬ ਜਿਵੇਂ ਜਮੀ ਵਾਜਬ ਰੇਟ, ਕੋਈ ਕਮਾਈ ਨਹੀਂ ਕਰਨੀ, ਬਸ ਨੋ ਲਾਸ ਨੋ ਪ੍ਰੋਫਿਟ।
ਬਹੁਤ ਵਧੀਆ, ਭਲੇ ਦਾ ਕੰਮ ਹੈ
ਹਾਂਜੀ, ਸੋਫੇ ਦੇ ਵਿੱਚ ਮਟੀਰੀਅਲ, ਕੱਪੜਾ ਤੇ ਫੋਮ ਵਗੈਰਾ, ਸਪਰਿੰਗ ਵਗੈਰਾ ਜੋ ਵੀ ਅਸੀਂ ਪਾਉਣੇ ਆ, ਪੂਰੀ ਗਾਰੰਟੀ ਵਾਲਾ ਪਾਉਣੇ ਜੀ।
ਜੀ। ਜੀ, ਉਹ ਪੂਰੀ ਗਾਰੰਟੀ ਵਾਲਾ ਹੁੰਦਾ ਹੈ ਜੀ।
5 ਸਾਲ ਦੀ ਮੈਂ ਗਾਰੰਟੀ ਪੱਕੇ ਬਿੱਲ ਤੇ ਲਿਖ ਕੇ ਦੇ ਦੂੰਗਾ ਜੀ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਇੱਕ ਵਿਸ਼ੇਸ਼ ਕਿਸਮ ਦਾ ਫਰਨੀਚਰ ਸ਼ੋਰੂਮ ਦੇਖਣ ਵਾਸਤੇ ਆਏ ਹਾਂ ਜ਼ਿਲ੍ਹਾ ਬਰਨਾਲਾ ਦੇ ਪਿੰਡ thikriwal ਵਿੱਚ। ਸ਼ੋਰੂਮ ਦਾ ਨਾਮ ਹੈਗਾ ਬਾਬਾ ਨਾਨਕ 1313 ਮੋਦੀ ਖਾਨਾ ਫਰਨੀਚਰ ਹਾਊਸ। ਆਪਾਂ ਨੂੰ ਪਤਾ ਚੱਲਿਆ ਸੀ ਕਿ ਇੱਥੇ ਇੱਕ ਵਿਸ਼ੇਸ਼ ਕਿਸਮ ਦਾ ਵਧੀਆ ਫਰਨੀਚਰ ਜਿਹੜਾ ਹੈਗਾ ਵਾਜਬ ਰੇਟ ਤੇ ਮਿਲਦਾ ਹੈ। ਉਹ ਜਾਣਨ ਵਾਸਤੇ ਆਪਾਂ ਆਏ ਸੀ ਕਿ ਕਿਹੋ ਜਿਹਾ ਫਰਨੀਚਰ ਹੈ ਤੇ ਵਾਜਬ ਰੇਟ ਤੇ ਆਪਾਂ ਨੂੰ ਕਿਵੇਂ ਮਿਲਦਾ ਹੈ। ਫਰਨੀਚਰ ਸ਼ੋਰੂਮ ਦੇ ਜਿਹੜੇ ਓਨਰ ਨੇ ਹਰਪ੍ਰੀਤ ਸਿੰਘ, ਇਹਨਾਂ ਦੀ ਫੈਕਟਰੀ ਹੈਗੀ ਫਰਨੀਚਰ ਦੀ, ਇਸ ਕਰਕੇ ਕਹਿੰਦੇ ਅਸੀਂ ਵਾਜਬ ਰੇਟ ਤੇ ਲਾਉਂਦੇ ਆ। ਆਪਾਂ ਸਾਰੀ ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ, ਹੋ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ
ਤੁਸੀਂ ਜਿਹੜਾ ਫਰਨੀਚਰ ਤਿਆਰ ਕਰਦੇ ਹੋ, ਸੁਣਿਆ ਸੀ ਬਾਹਰੋਂ ਕਿ ਇੱਕ ਕੁਆਲਿਟੀ ਵਾਲਾ, ਵਧੀਆ ਕੁਆਲਿਟੀ ਵਾਲਾ ਫਰਨੀਚਰ ਤਿਆਰ ਕਰਦੇ ਹੋ ਤੇ ਵਾਜਬ ਰੇਟ ਤੇ ਦਿੰਦੇ ਹੋ, ਕੀ ਮਤਲਬ ਵਾਕਈ ਸਹੀ ਗੱਲ ਹੈ ਇਹ
ਹਾਂਜੀ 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 ਹਾਂਜੀ, ਹਾਂ, ਬਿਲਕੁਲ ਸਹੀ ਗੱਲ ਹੈ ਜੀ। ਮਤਲਬ ਆਪਾਂ ਵਧੀਆ ਚੀਜ਼ ਦੇਣੀ ਆ, ਬਾਬੇ ਨਾਨਕ ਦੇ ਨਾਂ ਨੂੰ ਲਾਜ ਰੱਖਣੀ ਆ।
ਜੀ? ਹਰਪ੍ਰੀਤ ਸਿੰਘ ਜੀ ਬਿਲਕੁਲ ਇਮਾਨਦਾਰੀ ਨਾਲ ਗੱਲ ਕਰ ਰਹੇ ਨੇ। ਆਪਾਂ ਜਿਹੜਾ ਹੈਗਾ ਫਰਨੀਚਰ ਦੇਖੀਏ। ਹਰਪ੍ਰੀਤ ਜੀ ਫਰਨੀਚਰ ਦਿਖਾਓ ਪਹਿਲਾਂ ਬਾਈ।
ਹਾਂਜੀ, ਆਓ ਜੀ।
ਹਾਂਜੀ, ਇਹ ਫਰਨੀਚਰ ਆਪਾਂ ਦੇਖ ਸਕਦੇ ਹਾਂ। ਬੈੱਡ ਜਿਹੜੇ ਬੈੱਡ ਇੱਕ ਵਧੀਆ ਜਿਹੜੇ ਮਤਲਬ ਦੇਖਣ ਯੋਗ ਹੈਗੇ, ਬਹੁਤ ਹੀ ਵਧੀਆ ਫਿਨਿਸ਼ਿੰਗ ਹੈਗੀ ਹੈ ਬੈੱਡਾਂ ਦੀ, ਆਪਾਂ ਦੇਖ ਸਕਦੇ ਹਾਂ। ਜਿਹੜੀ ਬੈਕ ਮਤਲਬ ਹੈਗੀ ਹੈ ਇੱਕ ਆਪਣੀ ਪੂਰੀ ਦੀਵਾਰ ਨੂੰ ਢੱਕ ਦਿੰਦੇ ਹੈਗੇ, ਬਹੁਤ ਸੋਹਣੀ ਲੁੱਕ ਜਿਹੜੀ ਹੈ ਬਣਾਈ ਹੈ ਤੇ ਵੱਡੇ ਹੈਵੀ ਜਿਹੜਾ ਹੈਗਾ ਬੈਕ ਇਹਦੀ ਹੈ ਬਣਾ ਕੇ ਰੱਖੀ ਹੋਈ ਹੈ। ਇਹਦੇ ਜਿਹੜੇ ਬੋਰਡ, ਪਲੱਗ, ਸਵਿਚ ਸਾਰੇ ਫਿਟਿੰਗ ਨੇ, ਲਾਈਟਾਂ ਜਿਹੜੀਆਂ ਹੈਗੀਆਂ ਰੰਗ ਬਰੰਗੀਆਂ ਸਾਰੀਆਂ ਦਿੱਤੀਆਂ ਗਈਆਂ ਨੇ। ਤੇ ਇੱਕ ਇਹਨਾਂ ਦੀ ਜਿਹੜੀ ਵਿਸ਼ੇਸ਼ਤਾ ਦੱਸੋ ਹਰਪ੍ਰੀਤ ਜੀ, ਆਪਣੇ ਬੈੱਡ 'ਚ ਜਿਹੜਾ ਹੈਗਾ ਫਰਕ ਕੀ ਹੈ, ਵਧੀਆ ਫਰਨੀਚਰ ਦਾ ਕੀ ਮਤਲਬ
ਹਾਂਜੀ ਸਰ, ਇਹ ਆਪਣਾ ਜਿਹੜਾ ਫਰਨੀਚਰ ਬਣਦਾ ਜੀ, ਆਪਾਂ ਸਾਰਾ ਪੂਰਾ ਟੋਟਲੀ ਪਲਾਈ ਦੇ ਵਿੱਚ ਬਣ ਰਿਹਾ ਜੀ।
ਜੀ?
ਠੀਕ ਹੈ ਜੀ।
ਜੀ
ਮੇਨ ਮੰਨ ਕੇ ਚੱਲੋ ਆਪਾਂ ਇਹਦਾ ਕੁੰਡਾ ਵੀ ਲਾਉਣੇ ਆ, ਉਹ ਵੀ ਬਹੁਤ ਹੈਵੀ ਲੱਗਿਆ ਹੋਇਆ ਜੀ।
ਹਾਂ, ਵਧੀਆ ਸਟੀਲ ਦਾ ਲੱਗਿਆ,
ਨਹੀਂ ਆਮ ਮਲਕੋ ਹਲਕਾ ਜਿਹਾ ਕੁੰਡਾ ਲੱਗਿਆ ਹੁੰਦਾ ਜੀ 7-8 ਰੁਪਏ ਵਾਲਾ, 35-40 ਰੁਪਏ ਦਾ ਕੁੰਡਾ ਲਾਇਆ ਹੋਇਆ ਜੀ ਆਪਣਾ, ਵਧੀਆ ਹੈਵੀ ਸਟੀਲ ਦਾ।
ਬਿਲਕੁਲ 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 ਸਹੀ ਹੈ।
ਠੀਕ ਹੈ ਜੀ।
ਹਾਂਜੀ
ਉਸ ਤੋਂ ਬਾਅਦ ਸਾਰਾ ਇਹ ਤਹਿਾਂ ਵਾਲੀ ਪਲਾਈ ਹੈ ਜੀ, ਟੋਟਲੀ A to Z।
ਜੀ, ਨਹੀਂ ਤਾਂ ਬੋਰਡ ਲੱਗ ਜਾਂਦਾ ਨਾ।
ਠੀਕ ਹੈ ਜੀ। ਨਹੀਂ ਬੋਰਡ ਲੱਗਿਆ ਹੁੰਦਾ ਗਿੱਟੀ ਵਾਲਾ ਜੀ, ਇਹ ਟੋਟਲੀ A to Z ਤਹਿਾਂ ਵਾਲੀ ਪਲਾਈ ਲੱਗੀ ਹੋਈ ਹੈ ਜੀ।
ਠੀਕ ਹੈ, ਓਕੇ
ਥੱਲੇ ਵੀ ਕੋਈ ਇਹ ਨਹੀਂ ਹੈਗਾ ਵੀ ਹਲਕੀ ਜਿਹੀ ਪਲਾਈ ਪਾਤੀ ਆਪਾਂ, ਮਤਲਬ ਹੈਵੀ ਪਲਾਈ ਲੱਗੀ ਹੋਈ ਥੱਲੇ ਵੀ।
ਜੀ, ਹੈਵੀ ਪਲਾਈ ਥੱਲੇ ਲਾਈ ਹੈ, ਠੀਕ ਹੈ।
ਹਾਂਜੀ, ਟੋਟਲੀ ਪਲਾਈ ਚ।
ਮਤਲਬ ਇੱਕ ਤੁਸੀਂ ਪੇਟੀ ਦੀ ਪੇਟੀ ਤੇ ਬੈੱਡ ਦਾ ਬੈੱਡ ਬਣਾਤਾ।
ਹਾਂਜੀ, ਟੋਟਲੀ ਪਲਾਈ ਚ ਬੈੱਡ ਬਣਿਆ ਹੋਇਆ ਜੀ।
ਹਾਂ, ਬਹੁਤ ਜੀ। ਇਹਦੇ ਦੋਨੇ ਬੈੱਡ ਦੇ ਵਿੱਚ ਦੋ ਮਤਲਬ ਜਿਹੜੇ ਹੈਗੇ ਤਾਕੀਆਂ ਹੈ, ਕੀ ਕਹਿੰਦੇ ਆਪਾਂ ਬਿਸਤਰੇ ਰੱਖ ਸਕਦੇ ਹਾਂ, ਕੁਝ ਵੀ ਸਮਾਨ ਰੱਖ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ, ਜੋ ਮਰਜ਼ੀ ਸਮਾਨ।
ਠੀਕ ਹੈ ਜੀ। ਇਹ ਹੋ ਗਿਆ ਤੁਹਾਡਾ ਦੀਵਾਨ ਬੈੱਡ। ਤੇ ਹੋਰ ਆਪਣੇ ਕੋਲੇ ਟੋਟਲ ਫਰਨੀਚਰ ਇੱਕ ਵਾਰੀ ਦੱਸੋ ਕੀ ਕੀ ਬਣਦਾ ਹੈ
ਆਪਣੇ ਕੋਲੇ ਸੋਫਾ ਬਣਦਾ ਜੀ, ਸੋਫਾ ਸਾਰਾ ਆਪਾਂ ਆਪ ਬਣਾਉਣੇ ਆ।
ਜੀ? ਹਾਂਜੀ,
ਠੀਕ ਹੈ ਜੀ। ਬੈੱਡ ਟੋਟਲ ਬਣਦਾ ਆਪਣੇ ਕੋਲੇ, ਅਲਮੀਰਾ, ਕਪਬੋਰਡ, ਕਿਚਨ ਦਾ ਕੰਮ, ਜੋ ਮਰਜ਼ੀ ਆਪਾਂ ਤੋਂ ਕੰਮ ਕਰਾਓ, ਸਾਰਾ ਟੋਟਲੀ ਕੰਮ ਕਰਦੇ ਆ।
ਟੋਟਲੀ ਕੰਮ ਕਰਦੇ ਹੋ।
ਹਾਂਜੀ
ਅੱਛਾ, ਤੁਸੀਂ ਪਹਿਲਾਂ ਹੀ ਦੱਸੋ ਸਾਨੂੰ, ਜਿਹੜਾ ਵਾਜਬ ਰੇਟ ਦੀ ਗੱਲ ਕਰਦੇ ਹੋ, ਫਰਨੀਚਰ ਵੀ ਆਪਾਂ ਦੇਖਦੇ ਆ ਤੁਹਾਡਾ, ਜਿਹੜਾ ਵਾਜਬ ਰੇਟ ਦੀ ਗੱਲ ਕਰਦੇ ਹੋ, ਕਿੰਨਾ ਕਿੰਨਾ ਲਈ ਵਾਜਬ ਹੈਗਾ ਇਹ?
ਹਾਂਜੀ ਹਾਂਜੀ, ਇਹ ਵਾਜਬ ਸਾਰਿਆਂ ਵਾਸਤੇ ਵਾਜਬ ਹੈ ਜੀ।
ਸਾਰੇ ਵਾਸਤੇ ਵਾਜਬ ਹੈ।
ਹਾਂਜੀ, ਕੋਈ ਇਹ ਨਹੀਂ ਹੈਗਾ ਕੋਈ ਤਕੜਾ ਮਾੜਾ ਨਹੀਂ, ਆਪਣੇ ਵਾਸਤੇ ਸਭ ਏਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਸਾਰਿਆਂ ਵਾਸਤੇ ਵਾਜਬ ਰੇਟ ਆ। ਬਾਕੀ ਜਿਹੜਾ ਕਿ ਮੰਨ ਲਓ ਵੀ ਆਪਾਂ ਜਿਵੇਂ ਕੁੜੀਆਂ ਦੇ ਵਿਆਹਾਂ ਵਾਸਤੇ ਵੀ ਆਪਣੇ ਕੋਲੇ ਬਹੁਤ ਵਧੀਆ ਸਕੀਮ ਰੱਖੀ ਵੀ ਆ, ਉਹਨਾਂ ਵਾਸਤੇ ਆਪਾਂ ਮਤਲਬ ਜਿਵੇਂ ਜਮੀ ਵਾਜਬ ਰੇਟ, ਕੋਈ ਕਮਾਈ ਨਹੀਂ ਕਰਨੀ, ਬਸ ਨੋ ਲਾਸ ਨੋ ਪ੍ਰੋਫਿਟ।
ਜੀ, ਬਹੁਤ ਵਧੀਆ, ਭਲੇ ਦਾ ਕੰਮ ਹੈ।
ਹਾਂਜੀ
ਸੋ ਅੱਗੇ ਆਪਾਂ ਪਹਿਲਾਂ ਇਧਰੋਂ ਸਟਾਰਟ ਕਰ ਲਈਏ, ਇਧਰ ਫਰਨੀਚਰ ਦਿਖਾਓ, ਫਿਰ ਆਪਾਂ ਦੂਜੇ ਪਾਸੇ ਫਿਰ ਦਿਖਾਂਗੇ ਨਾ।
ਹਾਂਜੀ ਹਾਂਜੀ ਹਾਂਜੀ।
ਇਹ ਦੇਖ ਸਕਦੇ ਆਪਾਂ, ਇਹ ਅਗਲੇ ਜਿਹੜੇ ਬੈੱਡ ਹੈਗੇ, ਇਹਨਾਂ ਦੀ ਡਿਜ਼ਾਈਨਿੰਗ ਹੈਗੀ ਹੈ ਜਿਹੜੀ ਥੋੜੀ ਅਲੱਗ ਤੋਂ ਬਣਾਈ ਗਈ ਹੈ, ਯਾਨੀ ਡਿਜ਼ਾਈਨਿੰਗ ਬਹੁਤ ਵਧੀਆ, ਫਿਨਿਸ਼ਿੰਗ ਬਹੁਤ ਵਧੀਆ ਬੈੱਡਾਂ ਦੀ ਆਪਾਂ ਦੇਖ ਸਕਦੇ ਹਾਂ। ਇਹ ਵਾਈਟ ਜਿਹੜਾ ਹੈਗਾ ਮਾਈਕੇ ਵਾਲਾ ਬੈੱਡ ਆਪਾਂ ਦੇਖ ਸਕਦੇ ਹਾਂ। ਦੋਸਤੋ, ਕੋਠੀ ਵਿੱਚ, ਫਲੈਟ ਵਿੱਚ ਤੇ ਆਪਣੇ ਘਰ ਵਿੱਚ ਕਿੱਥੇ ਵੀ ਆਪਾਂ ਬੈੱਡ ਇਹ ਰੱਖ ਦਿਆਂਗੇ ਤਾਂ ਸਾਡੇ ਘਰ ਦੀ ਇੱਕ ਸ਼ਾਨ ਹੈ। ਦੇਖਣ ਵਾਲਾ ਕਹੇਗਾ ਕਿ ਵਾਕਈ ਕੋਠੀ ਦੇ ਵਿੱਚ ਬੈੱਡ ਜਿਹੜਾ ਲੱਗਿਆ ਹੈਗਾ, ਕਿੱਥੋਂ ਬਣਵਾਇਆ ਤੇ ਸਾਨੂੰ ਵੀ ਬਣਵਾ ਕੇ ਦਿਓ। ਅੱਗੇ ਆਪਾਂ ਦੇਖ ਸਕਦੇ ਹਾਂ ਬੈੱਡ ਹੀ ਬੈੱਡ, ਬਹੁਤ ਹੀ ਸੋਹਣੇ ਸੋਹਣੇ ਬੈੱਡ ਜਿਹੜੇ ਹੈਗੇ। ਇਹਦੇ ਵਿੱਚ ਕੀ ਵਿਸ਼ੇਸ਼ਤਾ ਹੈਗੀ ਆ
ਇਹ ਵਿਸ਼ੇਸ਼ਤਾ ਇਹ ਹੈ ਸਰ, ਇੱਕ ਤਾਂ ਇਹਦੀ ਹਾਈਟ ਹੈ ਜਿਹੜੀ ਉਹ 6.5 ਫੁੱਟ ਹੈ ਜੀ ਲੈਂਥ ਇਹਦੀ।
ਜੀ?
ਠੀਕ ਹੈ ਜੀ।
ਹੂੰ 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 ਹੂੰ
ਦੂਸਰਾ ਇਹ ਹਾਈਡਰੋਜਨ ਆ, ਸੌਕਰ ਵਾਲਾ ਬੈੱਡ ਹੈ ਜੀ।
ਵੈਰੀ ਗੁੱਡ, ਵਾਹ ਕੀ ਬਾਤ ਹੈ।
ਠੀਕ ਹੈ ਜੀ।
ਉੱਥੇ ਖੜ ਜਾਏਗਾ ਮਤਲਬ ਤੁਸੀਂ।
ਹਾਂਜੀ ਹਾਂ, ਕੋਈ ਦਿੱਕਤ ਨਹੀਂ, ਮੰਨ ਲਓ ਗੱਦਾ ਚੱਕਣ ਦੀ ਲੋੜ ਨਹੀਂ, ਇਹ ਮੈਟਰਸ ਨਾਲ ਹੀ ਉੱਪਰ ਚੱਕਿਆ ਜਾਂਦਾ, ਕੋਈ ਸਮਾਨ ਅੰਦਰੋਂ ਕੱਢਣਾ ਆਪਾਂ ਸੌਖਾ ਗਾ।
ਠੀਕ ਹੈ, ਠੀਕ ਹੈ, ਬਹੁਤ ਵਧੀਆ।
ਹਾਂਜੀ
ਇਹ ਤੁਹਾਡੇ ਬੈੱਡ ਹੋ ਗਏ। ਅੱਗੇ ਵੀ ਬਹੁਤ ਸਾਰੇ ਬੈੱਡ ਨੇ, ਮਤਲਬ ਤੁਸੀਂ ਫੈਕਟਰੀ ਤੁਹਾਡੀ ਆਪਣੀ ਹੈਗੀ ਹੈ ਨਾ।
ਹਾਂਜੀ ਹਾਂਜੀ
ਤੇ ਇੱਧਰ ਹੋ ਗਏ ਸੋਫੇ। ਇਹ ਸੋਫੇ ਤੋਂ ਇਲਾਵਾ ਇਹ ਸੋਫੇ ਆਪਾਂ ਦੇਖ ਸਕਦੇ ਹਾਂ, ਬਹੁਤ ਹੀ ਵਧੀਆ ਸੋਫੇ ਹੈਗੇ, ਜਿਹੜੇ ਸੋਫੇ ਦੇ ਨਾਲ ਆਪਾਂ ਨੂੰ ਜਿਹੜੇ ਟੇਬਲ ਹੈਗੇ ਉਹ ਵੀ ਮਿਲ ਜਾਂਦੇ ਨੇ, ਸੈਂਟਰ ਟੇਬਲ ਵੀ ਮਿਲਦੇ ਨੇ ਇੱਥੇ। ਤੇ ਇੱਧਰ ਆਪਾਂ ਸੋਫੇ ਦੇ ਨਾਲ ਪਿੱਲੋ, ਮਤਲਬ ਸਾਰਾ ਸੈਂਟਰ ਗਲਾਸ ਟੇਬਲ ਆਪਾਂ ਦੇਖ ਸਕਦੇ ਹਾਂ ਤੇ ਇੱਧਰ ਵੀ ਸੋਫੇ ਦੇਖ ਸਕਦੇ ਹਾਂ। ਦੋਸਤੋ, ਇੱਥੇ ਹਰਪ੍ਰੀਤ ਜੀ ਕਹਿੰਦੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਫਰਨੀਚਰ ਸਾਡੇ ਤੋਂ ਬਣਵਾ ਸਕਦੇ ਹੋ। ਇਹ ਜਿਹੜੇ ਹੈਗੇ ਰਾਜੇ ਮਹਾਰਾਜਿਆਂ ਵਾਲੇ ਸੋਫੇ ਵੀ ਆਪਾਂ ਦੇਖ ਸਕਦੇ ਹਾਂ ਇੱਥੇ। ਅੱਗੇ ਜਿਹੜੇ ਹੈਗੇ ਪ੍ਰੈਸ ਟੇਬਲ ਆਪਾਂ ਦੇਖ ਸਕਦੇ ਹਾਂ, ਪ੍ਰੈਸ ਟੇਬਲ, ਬੇਬੀ ਜਿਹੜਾ ਹੈਗਾ ਸਟੱਡੀ ਟੇਬਲ ਵੀ ਇਹਨਾਂ ਕੋਲੇ ਮਿਲਦੇ ਨੇ, ਇਹ ਵੀ ਆਪਾਂ ਦੇਖ ਸਕਦੇ ਹਾਂ। ਪ੍ਰੈਸ ਟੇਬਲ, ਕਾਊਂਟਰ ਜੋ ਮਰਜ਼ੀ ਇੱਥੇ ਲੈ ਸਕਦੇ ਹਾਂ। ਇੱਧਰ ਜਿਹੜੀ ਹੈਗੀ ਮੇਰਾ ਖਿਆਲ ਸੀਸਮ ਦੀ ਚੇਅਰ ਹੈਗੀ, ਇਹ ਸੀਸਮ ਦੀ ਲੱਕੜੀ ਦੀ ਚੇਅਰ ਹੈਗੀ ਆ।
ਹਾਂਜੀ ਹਾਂਜੀ ਹਾਂਜੀ
ਅੱਗੇ ਰਿਵਾਲਵਿੰਗ ਚੇਅਰ ਆਪਾਂ ਦੇਖ ਸਕਦੇ ਹਾਂ, ਆਫਿਸ ਜਿਹੜੇ ਚੇਅਰ ਹੈਗੇ। ਇੱਕ ਤੁਹਾਨੂੰ ਵਿਸ਼ੇਸ਼ ਜਿਹੜੇ ਟੇਬਲ ਆ, ਗੋਲ ਜਿਹੜੇ ਟੇਬਲ ਆਪਾਂ ਦੇਖ ਸਕਦੇ ਹਾਂ, ਇਹਨਾਂ ਦੇ ਵਿੱਚ ਵੀ ਮੇਰੇ ਖਿਆਲ ਸਮਾਨ ਰੱਖਣ ਵਾਲਾ ਵੀ ਹੇਠਾਂ, ਇਹ ਹੇਠਾਂ ਵੀ ਬਹੁਤ ਵਧੀਆ ਫੈਸਿਲਿਟੀ ਦਿੱਤੀ ਹੋਈ ਹੈ ਹਰਪ੍ਰੀਤ ਜੀ ਨੇ।
ਹਾਂਜੀ ਹਾਂਜੀ, ਨੀਚੇ ਬਣਿਆ ਹੋਇਆ ਜੀ।
ਹਰਪ੍ਰੀਤ ਜੀ ਦੇਖੋ ਕਮਾਲ ਦਾ ਟੇਬਲ ਬਣਾਇਆ, ਇਹ ਰਿਵਾਲਵਿੰਗ ਵੀ ਹੈ, ਇਹ ਚੱਲਦਾ ਫਿਰਦਾ ਹੈ। ਦੇਖੋ ਬੱਲੇ, ਇਹ ਹੈ ਚੱਲਦਾ ਫਿਰਦਾ ਟੇਬਲ, ਗੋਲ ਟੇਬਲ ਹੈਗਾ, ਕਿਉਂਕਿ ਕੀ ਹੁੰਦਾ ਹੈਗਾ, ਆਪਾਂ ਕਈ ਵਾਰੀ ਟੇਬਲ ਫਿੱਟ ਕਰ ਦਿੰਦੇ ਹਾਂ, ਉਹਦੀਆਂ ਨਾ ਜਿਹੜੀਆਂ ਨੁੱਕਰਾਂ ਹੁੰਦੀਆਂ ਸਾਈਡ ਵਾਲੀਆਂ, ਉਹ ਆਪਣੇ ਵੱਜ ਜਾਂਦੀਆਂ, ਲੱਗ ਜਾਂਦੀਆਂ ਲੱਗਦੇ ਕਰਦਿਆਂ ਦੇ। ਇਹ ਬਹੁਤ ਸੋਹਣਾ ਗੋਲ ਟੇਬਲ ਹੈਗਾ। ਇਹ ਟੇਬਲ ਹੋ ਗਏ ਆਪਣੇ। ਹੋਰ ਹਰਪ੍ਰੀਤ ਜੀ, ਇਹਨਾਂ ਤੋਂ ਇਲਾਵਾ ਉਹ ਕਾਰਨਰ ਜਿਹੜਾ ਹੈਗਾ ਰੈਕ, ਉਹ ਵੀ ਆਪਾਂ ਦੇਖ ਸਕਦੇ ਹਾਂ।
ਹਾਂਜੀ, ਬਾਕੀ ਆਪਣੇ ਕੋਲੇ ਕੋਈ ਵੀ ਤੁਸੀਂ ਪਿਕਚਰ ਦੇ ਦਿਓ ਕਿਸੇ ਵੀ ਬੈੱਡ ਦੀ, ਅਲਮੀਰਾ ਦੀ, ਕੋਈ ਸਾਈਜ਼ ਆ ਮਿਣ ਕੇ ਲੈ ਕੇ ਆਵਾਂਗੇ।
ਜੀ ਜੀ, ਹਾਂਜੀ,
ਕੋਈ ਸੋਫਾ ਬਣਾਉਣਾ ਕਿਸੇ ਸਾਈਜ਼ ਦਾ, ਉਹ ਵੀ ਘਰੋਂ ਮਿਣ ਕੇ ਲਿਆਵਾਂਗੇ ਤਾਂ ਫਿੱਟ ਕਰਕੇ ਆਵਾਂਗੇ ਉੱਥੇ ਬਣਾ ਕੇ ਬਿਲਕੁਲ ਪ੍ਰੋਪਰ।
ਵੈਰੀ ਗੁੱਡ, ਸਹੀ ਹੈ। ਹਾਂ, ਕਈ ਵਾਰੀ ਇਹ ਹੁੰਦਾ ਕਲਰ ਆਪਣੇ ਫਲੈਟ ਕੋਠੀ ਦਾ ਮਤਲਬ ਉਸ ਤਰ੍ਹਾਂ ਦਾ ਮੈਚਿੰਗ ਵੀ ਹੋਣੀ ਚਾਹੀਦੀ ਹੁੰਦੀ ਹੈ ਨਾ,
ਕੋਈ ਨਹੀਂ, ਜਿਹੜਾ ਜੋ ਵੀ ਅਗਲਾ ਮੈਕਾ ਕਹੂਗਾ ਉਸ ਤਰ੍ਹਾਂ ਦਾ ਅਸੀਂ ਲਾ ਕੇ ਦੇਵਾਂਗੇ।
ਉਸ ਤਰ੍ਹਾਂ ਦਾ ਲਾ ਕੇ ਦੇਵਾਂਗੇ।
ਹਾਂਜੀ,
ਇੱਕ ਇਹ ਹੁੰਦਾ ਵੀ ਤੁਸੀਂ ਪਹਿਲਾਂ ਹੀ ਦੱਸ ਦਿੱਤਾ, ਵੈਸੇ ਤਾਂ ਖਾਨਾ ਪੂਰਤੀ ਕਰਨ ਵਾਲਾ ਕੰਮ ਤੁਹਾਡਾ ਹੈ ਨਹੀਂ।
ਨਹੀਂ ਜੀ,
ਹਾਂ, ਕਈ ਵਾਰੀ ਲੱਕੜੀ ਆਪਾਂ ਵਿੱਚੋਂ ਕੁਝ ਹੋਰ ਭਰਿਆ ਤੇ ਉੱਪਰੋਂ ਫਿਨਿਸ਼ਿੰਗ ਕਰਤੀ ਹੈ ਨਾ।
ਹੁਣ ਆਪਣਾ ਬੈੱਡ ਵੀ ਬਣਾਇਆ, ਤੁਹਾਨੂੰ ਪਹਿਲਾਂ ਵੀ ਦੱਸਿਆ, ਇਹਦੇ ਉੱਪਰ ਜਿਹੜਾ ਮੈਕਾ ਵੀ ਲੱਗਿਆ ਹੋਇਆ ਉਹ 0.8 ਦਾ ਜੀ।
ਜੀ, ਹਾਂ ਹਾਂ ਜੀ,
ਆਮ ਬਾਜ਼ਾਰ ਦੇ ਵਿੱਚ ਜਿੰਨੀ ਸ਼ੀਟ ਲੱਗ ਰਹੀ ਆ, ਹਲਕੀ ਸ਼ੀਟ ਲੱਗਦੀ ਆ 350 ਰੁਪਏ ਵਾਲੀ, 800 ਰੁਪਏ ਦੀ ਸ਼ੀਟ ਹੈ ਜੀ ਆਪਣੀ।
ਹਾਂ ਜੀ। ਇੱਕ ਹਰਪ੍ਰੀਤ ਜੀ ਇਹ ਦੱਸੋ, ਸੋਫੇ ਬਣਾਉਣ ਵਾਲੇ ਬਹੁਤ ਬੈਠੇ ਨੇ, ਸੋਫੇ ਰਿਪੇਅਰ ਵੀ ਕਰਨ ਵਾਲੇ ਬਹੁਤ ਬੈਠੇ ਨੇ, ਉਹ ਮਤਲਬ ਇੱਕ ਸਸਤੇ ਦੇ ਵਿੱਚ ਸੋਫਾ ਤਿਆਰ ਕਰ ਦਿੰਦੇ ਆ। ਤੁਹਾਡੇ ਸੋਫੇ ਵਿੱਚ ਮਟੀਰੀਅਲ ਕਿਸ ਤਰ੍ਹਾਂ ਦਾ ਹੈ?
ਜਿਵੇਂ ਆਪਣਾ ਇਹ ਸੋਫਾ ਬਣਦਾ ਜੀ, ਤਕਰੀਬਨ ਰੇਟ ਤਾਂ ਆਪਣਾ ਸੇਮ ਹੀ ਆ ਬਾਜ਼ਾਰ ਵਾਲੀ, ਮਤਲਬ ਨੇੜੇ ਤੇੜੇ ਹੀ ਆ।
ਹਾਂਜੀ, ਸੇਮ ਹੀ ਹੈ, ਮਤਲਬ ਨੇੜੇ ਤੇੜੇ ਹੋ ਗਿਆ ਜਾਂ।
ਹਾਂ, ਮਤਲਬ ਥੋੜਾ ਬਹੁਤਾ ਫਰਕ ਹੋਊਗਾ, ਜਿਵੇਂ ਮਟੀਰੀਅਲ ਦਾ ਫਰਕ ਹੁੰਦਾ ਉਸ ਹਿਸਾਬ ਨਾਲ ਜੀ।
ਜੀ ਜੀ ਜੀ,
ਠੀਕ ਹੈ, ਜਿਵੇਂ ਆਪਣਾ ਇਹ ਸੋਫਾ ਬਣਦਾਗਾ, ਸੋਫੇ ਦੇ ਵਿੱਚ ਮਟੀਰੀਅਲ, ਕੱਪੜਾ ਤੇ ਫੋਮ ਵਗੈਰਾ, ਸਪਰਿੰਗ ਵਗੈਰਾ ਜੋ ਵੀ ਅਸੀਂ ਪਾਉਣੇ ਆ, ਪੂਰੀ ਗਾਰੰਟੀ ਵਾਲਾ ਪਾਉਣਾ ਜੀ।
ਹਾਂਜੀ ਜੀ ਜੀ, ਉਹ ਪੂਰੀ ਗਾਰੰਟੀ ਵਾਲਾ ਹੁੰਦਾ ਹੈ ਜੀ।
5 ਸਾਲ ਦੀ ਮੈਂ ਗਾਰੰਟੀ ਪੱਕੇ ਬਿੱਲ ਤੇ ਲਿਖ ਕੇ ਦੇ ਦੂੰਗਾ ਜੀ।
ਵਾਹ, ਬਹੁਤ ਹੀ ਵਧੀਆ।
ਠੀਕ ਹੈ ਜੀ, ਮੇਰੇ ਬੈੱਡ ਦੀ ਵੀ ਜੋ ਚੀਜ਼ ਮੇਰੇ ਕੋਲ ਬਣਦੀ ਆ, ਮੇਰੀ ਹੱਥ ਦੀ ਬਣੀ ਵੀ ਆ।
5 ਸਾਲ ਸੋਫਾ, ਹਾਂਜੀ ਜੀ, ਫਰਨੀਚਰ ਦੀ 5 ਸਾਲ ਦੀ ਗਾਰੰਟੀ ਹੈ, ਮਤਲਬ ਬਹੁਤ ਵਧੀਆ।
ਹਾਂਜੀ ਹਾਂਜੀ
5 ਸਾਲ ਦੀ ਗਾਰੰਟੀ ਵਾਲਾ ਫਰਨੀਚਰ ਅਗਰ ਮਿਲਦਾ ਹੈ ਤਾਂ ਸਮਝੋ ਵੀ ਆਪਣੀ ਜ਼ਿੰਦਗੀ ਸੁਖੀ ਹੈ।
ਹਾਂਜੀ।
ਬਹੁਤ ਵਧੀਆ। ਤੁਸੀਂ ਇਹਦੇ ਵਿੱਚ ਸੋਫੇ ਵਿੱਚ ਹੋਰ ਕੀ ਮਤਲਬ ਵਿਸ਼ੇਸ਼ਤਾ ਤੁਹਾਡੇ ਚ ਹੈਗੀ ਹੈ?
ਇਹਦੇ ਵਿੱਚ ਵਿਸ਼ੇਸ਼ਤਾ ਆਪਣੀ ਹੈ ਜੀ, ਦੇਖੋ ਆਮ ਨਹੀਂ ਆਪਾਂ ਵੱਡੇ ਤੋਂ ਵੱਡੇ ਸ਼ੋਰੂਮ ਜਾਵਾਂਗੇ ਆਪਾਂ ਨੂੰ ਕਿਤੇ ਨਹੀਂ ਮਿਲਦੀ।
ਜੀ
ਅਸੀਂ ਇਹਦੇ ਥੱਲੇ ਜਾਲੀ ਲਾਉਣੇ ਆ ਜੀ, ਮੰਨ ਲਓ ਜਿਸ ਦੀ ਜਾਲੀ ਆ, ਜਿਵੇਂ ਕਿ ਇਹਦੇ ਥੱਲੇ ਚੂਹਾ ਵਗੈਰਾ ਨਹੀਂ ਵੜਦਾ, ਚਾਹੇ ਆਪਣਾ ਸੋਫਾ 10,000 ਦਾ ਜੀ, ਚਾਹੇ ਆਪਣਾ 15,000 ਦਾ, ਚਾਹੇ ਆਪਣਾ 50,000 ਦਾ, ਚਾਹੇ ਲੱਖ ਦਾ, ਜਦੋਂ ਚੂਹਾ ਵੜ ਗਿਆ ਉਹਨੇ ਖਤਮ ਕਰ ਦੇਣਾ ਜੀ।
ਹਾਂਜੀ, ਅੱਛਾ ਜੀ, ਹਾਂ ਹਾਂ ਹਾਂ, ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਖਤਮ ਕਰ ਦੇਣਾ, ਬਿਲਕੁਲ ਬਿਲਕੁਲ,
ਠੀਕ ਹੈ ਜੀ, ਇਹਦੇ ਵਿੱਚ ਬਸ ਇਹ ਜਾਲੀ ਲੱਗਣ ਕਾਰਨ ਇਹ ਸੋਫੇ ਦੇ ਵਿੱਚ ਚੂਹਾ ਨਹੀਂ ਵੜਦਾ ਜੀ।
ਚੂਹਾ ਆਪਣੇ ਖੁੱਡ ਨਹੀਂ ਬਣਾ ਸਕਦਾ, ਬਿਲਕੁਲ ਸਹੀ ਗੱਲ ਹੈ। ਇਹ ਚੂਹੇ ਚੂਹੀਆਂ ਜਿਹੜੀਆਂ ਹੁੰਦੀਆਂ ਇਹੀ ਖਤਰਨਾਕ ਹੁੰਦੇ ਆ ਘਰ ਦੇ ਵਿੱਚ ਨੁਕਸਾਨ ਕਰਨ ਵਾਸਤੇ। ਇਹ ਹਰਪ੍ਰੀਤ ਜੀ ਨੇ ਇਹਦਾ ਜਿਹੜਾ ਹੈਗਾ ਬਚਾਓ ਕੀਤਾ ਹੋਇਆ ਹੈਗਾ, ਜਾਲੀ ਲਾਈ ਹੋਈ ਹੈ ਹੇਠਾਂ। ਸੋ ਫਰਨੀਚਰ ਹੋਰ ਵੀ ਬਹੁਤ ਸਾਰਾ ਹੈ, ਆਪਾਂ ਕਦੀ ਫੇਰ ਵੀ ਦੇਖਾਂਗੇ। ਫੈਕਟਰੀ ਤੁਹਾਨੂੰ ਇੱਕ ਝਲਕ ਦਿਖਾ ਦਿੰਦੇ ਹਾਂ ਜਿੱਥੇ ਇਹ ਫਰਨੀਚਰ ਤਿਆਰ ਹੁੰਦਾ ਹੈ। ਹਰਪ੍ਰੀਤ ਜੀ, thikriwal ਪਿੰਡ ਹੈਗਾ, ਤੁਹਾਡਾ ਐਡਰੈਸ ਇੱਕ ਵਾਰੀ ਸਾਡੇ ਵੀਰਾਂ ਨੂੰ ਦੱਸਿਓ।
ਸਾਡਾ ਪਿੰਡ, ਮੇਰਾ ਪਿੰਡ thikriwal ਜੀ, ਮੇਰਾ ਨਾਮ ਹਰਪ੍ਰੀਤ ਸਿੰਘ ਆ।
ਹਾਂਜੀ ਜੀ
ਆਪਣਾ ਸ਼ੋਰੂਮ ਬਰਨਾਲਾ ਰੋਡ ਦੇ ਉੱਤੇ ਪਿੰਡ thikriwal, ਸਰਦਾਰ ਸੇਵਾ ਸਿੰਘ ਪਿੰਡ thikriwal.
ਜੀ ਜੀ,
ਠੀਕ ਹੈ ਜੀ, ਬਰਨਾਲਾ ਰੋਡ ਦੇ ਉੱਤੇ ਸ਼ੋਰੂਮ ਆਪਣਾ, ਜ਼ਿਲ੍ਹਾ ਬਰਨਾਲਾ ਦੇ ਵਿੱਚ।
ਜ਼ਿਲ੍ਹਾ ਬਰਨਾਲਾ ਦੇ ਵਿੱਚ ਜੀ। ਇਹ ਐਡਰੈਸ ਹੈਗਾ। ਕਦੇ ਵੀ ਆਪਾਂ ਨੂੰ ਜ਼ਰੂਰਤ ਪੈਂਦੀ ਹੈ ਫਰਨੀਚਰ ਦੀ ਤਾਂ ਸਕਰੀਨ ਦੇ ਉੱਪਰ ਇਹਨਾਂ ਦੇ ਨੰਬਰ ਚੱਲ ਰਹੇ ਨੇ, ਡਿਸਕ੍ਰਿਪਸ਼ਨ 'ਚ ਵੀ ਇਸ ਸ਼ੋਰੂਮ ਦੇ ਨੰਬਰ ਨੇ। ਬਾਬਾ ਨਾਨਕ 1313 ਮੋਦੀ ਖਰਨਾ ਫਰਨੀਚਰ ਹਾਊਸ ਹੈਗਾ ਇਹ, ਤੇ ਇੱਥੇ ਕਦੀ ਵੀ ਆਪਾਂ ਸੰਪਰਕ ਕਰ ਸਕਦੇ ਹਾਂ। ਆਪਾਂ ਵਾਜਬ ਰੇਟ ਤੇ ਫਰਨੀਚਰ, ਵਧੀਆ ਫਰਨੀਚਰ ਲੈ ਕੇ ਜਾ ਸਕਦੇ ਹਾਂ। ਵਿਆਹ ਸ਼ਾਦੀ ਦਾ ਟਾਈਮ ਹੋਵੇ, ਲੜਕੀ ਦੀ ਸ਼ਾਦੀ ਹੋਵੇ ਤਾਂ ਇਹ ਕਹਿੰਦੇ ਹੋਰ ਵੀ ਵਿਸ਼ੇਸ਼ ਜਿਹੜੀ ਛੋਟ ਅਸੀਂ ਕਰਦੇ ਆ। ਸੋ ਕਦੀ ਵੀ ਜ਼ਰੂਰਤ ਪੈਂਦੀ ਆ, ਆਪਾਂ ਫੋਨ ਕਾਲ ਕਰਕੇ ਇੱਥੇ ਆ ਸਕਦੇ ਆ। ਇੱਕ ਹੋਰ ਇਹਨਾਂ ਦਾ ਜਿਹੜਾ ਸ਼ੋਰੂਮ ਹੈ, ਉਹ ਵੀ ਦਿਖਾਉਂਦੇ ਆ। ਤੇ ਉਹ ਆ ਗਿਆ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ।